ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਵਿਸ਼ਾ ਹੈ ਉਹ ਹੈ ਵੀ ਸੰਸਾਰ ਇੱਕ ਸੁਪਨੇ ਦੀ ਨਿਆਈ ਹੈ, ਪਰ ਅਸੀਂ ਇਸ ਨੂੰ ਸੱਚ ਕਰਕੇ ਮੰਨ ਲੈਂਦੇ ਹਾਂ। ਜਿਸ ਤਰ੍ਹਾਂ ਕੋਈ ਡਰਾਮਾ ਵੇਖਣ ਜਾਈਏ ਜਾਂ ਫਿਲਮ ਵੇਖਣ ਜਾਈਏ, ਕਈ ਇਹੋ ਜਿਹੇ ਸੀਨ ਆ ਜਾਂਦੇ ਨੇ, ਦੁਖਦਾਈ ਹੁੰਦੇ ਨੇ, ਅਤੇ ਉਹਦੇ ਆਦਮੀ ਹਨੇਰੇ 'ਚ ਬੈਠਾ ਅਸੀਂ ਹਿਪਨੋਟਾਈਜ਼ ਹੋ ਜਾਂਦੇ ਹਾਂ। ਅਸੀਂ ਉਹਨੂੰ ਸੱਚਾਈ ਸਮਝ ਕੇ ਕਈ ਵਾਰੀ ਰੋਣ ਲੱਗ ਪੈਂਦੇ ਹਾਂ, ਕਈ ਵਾਰੀ ਖੁਸ਼ ਹੁੰਦੇ ਹਾਂ। ਭਾਵ ਇਹ ਮਨ ਦੀ ਅਵਸਥਾ ਹੈ। ਆਦਮੀ ਜੇ ਇਸ ਨੂੰ ਧਿਆਨ ਨਾਲ ਸਮਝੇ ਅਤੇ ਵਿਚਾਰੇ ਤਾਂ ਸਮਝ ਆ ਜਾਂਦੀ ਵੀ ਸੰਸਾਰ ਸੁਪਨੇ ਦੀ ਨਿਆਈ ਹੈ, ਕਿ ਸੰਸਾਰ 'ਚ ਕੋਈ ਚੀਜ਼ ਸਦਾ ਸਥਿਰ ਰਹਿਣ ਵਾਲੀ ਨਹੀਂ, ਸਾਡੇ ਨਾਲ ਜਾਣ ਵਾਲੀ ਨਹੀਂ। ਸੁਪਨੇ ਨਹੀਂ ਇਸ ਕਰਕੇ ਵੀ ਹਰ ਚੀਜ਼ ਨਾਸ਼ਵਾਨ ਹੈ। ਕੋਈ ਸੁਪਨਾ ਸੱਚਾ ਨਹੀਂ ਹੈ। ਉਹ ਨਾ ਜਦੋਂ ਸੁਪਨਾ ਹੁੰਦਾ ਉਦੋਂ, ਜਦੋਂ ਸੁਪਨਾ ਜਾਗ ਖੁੱਲ੍ਹ ਜਾਂਦੀ ਤਾਂ ਕੁਛ ਵੀ ਨਹੀਂ ਹੁੰਦਾ। ਇਸੇ ਤਰ੍ਹਾਂ ਡਰਾਮਾ ਹੈ, ਤਮਾਸ਼ਾ ਹੈ। ਉਹ ਜਿੰਨਾ ਚਿਰ ਪੁਤਲੀ ਦਾ ਨਾਚ ਹੁੰਦਾ ਉਨਾ ਚਿਰ, ਜਦੋਂ ਬੰਦ ਕਰਕੇ ਸਮਾਨ ਨੂੰ ਚਲੇ ਜਾਂਦਾ, ਉੱਥੇ ਕੁਛ ਵੀ ਨਹੀਂ ਹੁੰਦਾ। ਇਸ ਕਰਕੇ ਜੇ ਸਾਡਾ ਮਨ ਇਹ ਮੰਨ ਜੇ, ਜੇ ਆਪਾਂ ਰੋਜ਼ ਇਸ ਦੀ ਵਿਚਾਰ ਕਰੀਏ, ਸਾਡਾ ਨਿਤਨੇਮ ਹੋਵੇ ਵੀ ਹਰ ਚੀਜ਼ ਨੇ। ਸਿੱਖ ਗੁਰੂ ਨਾਨਕ ਦੇਵ ਸਾਹਿਬ ਨੇ ਸਾਨੂੰ ਸਮਝਾਇਆ ਵੀ ਸੰਸਾਰ ਵਿੱਚ ਜੇ ਨਿਰਲੇਪ ਰਹਿ ਕੇ ਰਹੀਏ ਤੇ ਸਾਨੂੰ ਕਦੇ ਦੁੱਖ, ਸੁੱਖ, ਚਿੰਤਾ ਇਹ ਸਾਡੇ ਲਾਗੇ ਨਹੀਂ ਆਵੇ, ਕਿ ਸਾਡਾ ਮਨ ਮੰਨ ਜਾਏਗਾ। ਜੈਸੇ ਜਲ ਮੇ ਕਮਲ ਨਿਰਾਲਮ ਮਰਗਾਈ ਨੇ ਸਾਣੇ, ਸੁਰਤ ਸ਼ਬਦ ਭਵ ਸਾਗਰ ਤਰੀਏ, ਨਾਨਕ ਨਾਮ ਵਖਾਣੇ। ਭਾਵ ਉਸ ਅਕਾਲ ਪੁਰਖ ਪਰਮਾਤਮਾ ਵਿੱਚ ਦਾ ਹਰ ਵੇਲੇ ਸਿਮਰਨ ਕਰੀਏ ਤੇ ਸੰਸਾਰ ਤੋਂ ਨਿਰਲੇਪ ਹੋ ਕੇ ਰਹੀਏ। ਜਿੱਦਾਂ ਅੰਜਨ ਮਾਹੇ ਨਿਰੰਜਨ ਰਹੀਏ, ਜੋਗ ਜੁਗਤ ਪਾਈਏ। ਜੋਗੀਆਂ ਨੂੰ ਵੀ ਪਾਤਸ਼ਾਹ ਨੇ ਸਮਝਾਇਆ ਵੀ ਇਹ ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਇਸ ਮਾਇਆ ਤੋਂ ਨਿਰਲੇਪ ਰਹਿਣਾ ਇਹ ਸਾਡੀ ਵਰਤੋਂ ਵਾਸਤੇ ਹੈ। ਜੀਵਦਿਆਂ ਦੇ ਮੇਲੇ ਨੇ, ਜਦ ਤੱਕ ਜੀਵਦਿਆਂ ਸਭ ਕੋ ਜੀਵਤ ਕੋ ਬਿਹਾਰ। ਇਹ ਜਿਉਂਦਿਆਂ ਤੱਕ ਸਾਡਾ ਸਾਥ ਦਿੰਦੇ ਨੇ, ਅੰਤ ਵੇਲੇ ਸਹਾਈ ਨਹੀਂ ਹੁੰਦੇ। ਇਸ ਕਰਕੇ ਇਹਨਾਂ ਨਾਲ ਮੋਹ ਨਹੀਂ ਪਾਉਣਾ, ਕਿ ਜਦੋਂ ਆਦਮੀ ਮੋਹ ਪਾਉਂਦਾ, ਜਦੋਂ ਚੀਜ਼ ਕੋ ਵਿਛੜ ਜਾਂਦੀ ਹੈ ਜਾਂ ਗਵਾਚ ਜਾਂਦੀ ਹੈ, ਉਹਦਾ ਦੁੱਖ ਹੁੰਦਾ। ਇਸ ਕਰਕੇ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ, ਜਿਉ ਸੁਪਨਾ ਅਰ ਪੇਖਣਾ ਐਸੇ ਜਗ ਕੋ ਜਾਨ, ਇਸਮੇ ਕੋ ਸਾਚੋ ਨਹੀਂ ਨਾਨਕ ਬਿਨ ਭਗਵਾਨ। ਸੱਚਾ ਕੀ ਹੈ? ਇੱਕ ਅਕਾਲ ਪੁਰਖ ਪਰਮਾਤਮਾ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਕਹੋ ਨਾਨਕ ਜਗਤ ਮੈਂ ਜਿਨ ਜਪਿਓ ਗੁਰਮੰਤ। ਪਰਮਾਤਮਾ ਦਾ ਨਾਮ ਜਾਂ ਜਿਹੜੇ ਭਗਤ ਉਹਦਾ ਨਾਮ ਜਪਦੇ ਨੇ ਉਹ ਰਹਿੰਦੇ ਨੇ, ਉਹਨਾਂ ਰਹਿਣਾ ਇਸ ਸੰਸਾਰ 'ਚ। ਹੋਰ ਬਾਕੀ ਜਿੰਨਾ ਜਿੰਨੀਆਂ ਚੀਜ਼ਾਂ, ਕਿਸ ਨਾਲ ਕੀਚੇ ਦੋਸਤੀ ਸਭ ਜਗ ਚੱਲਣਹਾਰ। ਇਸ ਸੰਸਾਰ ਵਿੱਚ ਕੋਈ ਚੀਜ਼ ਸਥਿਰ ਰਹਿਣ ਵਾਲੀ ਨਹੀਂ, ਸਭ ਚਲਾਇਮਾਨ ਹੈ। ਇਸ ਕਰਕੇ ਕਿਸੇ ਨਾਲ ਮੋਹ ਨਹੀਂ ਪਾਉਣਾ ਚਾਹੀਦਾ। ਕੇਵਲ ਮੋਹ ਪਾਉਣਾ ਤਾਂ ਉਸ ਅਕਾਲ ਪੁਰਖ ਪਰਮਾਤਮਾ ਨਾਲ ਪਾਉਣਾ ਚਾਹੀਦਾ, ਜਿਹਨੇ ਸਾਡੇ ਨਾਲ ਨਿਭਣਾ। ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਿਵਾਰ, ਕਹੋ ਨਾਨਕ ਥਿਰ ਕਿਛ ਨਹੀਂ ਸੁਪਨੇ ਜਿਉ ਸੰਸਾਰ। ਵੀ ਰਾਮ ਵਰਗਾ ਰਾਜਾ ਵੀ ਹੋਇਆ ਹੈ ਤੇ ਰਾਮ ਤੇ ਵੱਡਾ ਬਹੁਤ ਰਾਜਾ ਸੀਗਾ, ਉਹ ਨੂੰ ਦੇਵਤਾ ਕਰਕੇ ਵੀ ਕੁਛ ਲੋਕ ਮੰਨਦੇ ਨੇ, ਕਈ ਉਹਨਾਂ ਨੂੰ ਉਹਦੀ ਪੂਜਾ ਵੀ ਕਰਦੇ ਨੇ ਕਿ ਉਹਦੀ ਪੂਜਾ ਕੀਤੀ ਆਪਾਂ ਪਾ ਸਕਦੇ ਉਹਨਾਂ ਨੂੰ। ਪਰ ਪਾਤਸ਼ਾਹ ਕਹਿੰਦੇ ਉਹ ਰਮਿਆ ਹੋਇਆ ਰਾਮ ਨਹੀਂ ਹੈ, ਉਹ ਦਸ਼ਰਥ ਦਾ ਪੁੱਤਰ ਰਾਮ ਹੈ। ਆਪਾਂ ਜਿਹੜਾ ਰਮਿਆ ਹੋਇਆ ਰਾਮ ਹੈ ਉਹਦੀ ਗੱਲ ਕਰਨੀ। ਰਾਮ ਗਇਓ ਰਾਵਣ ਗਇਓ। ਰਾਵਣ ਵੀ ਜਿਹੜਾ ਬਹੁਤ ਵੱਡਾ ਰਾਜਾ ਸੀ, ਉਹਦੇ ਕਹਿੰਦੇ ਇੱਕ ਲੱਖ ਪੁੱਤਰ ਸੀ ਤੇ ਸਵਾ ਲੱਖ ਉਹਦੇ ਪੋਤਰੇ ਸੀ, ਤੇ ਫਿਰ ਵੀ ਇੱਕ ਲੱਖ ਪੂਤ ਸਵਾ ਲੱਖ ਨਾਤੀ ਤੇ ਰਾਵਣ ਘਰ ਦੀਆ ਨਾ ਬਾਤੀ, ਭਾਵ ਉਹਦੇ ਘਰ ਕੋਈ ਦੀਵਾ ਜਗਾਉਣ ਵਾਲਾ ਵੀ ਨਹੀਂ। ਭਾਵ ਵੀ ਸੰਸਾਰ 'ਚ ਕੋਈ ਸਦਾ ਸਥਿਰ ਰਹਿਣ ਵਾਲਾ ਕੋਈ ਨਹੀਂ। ਚੰਦ ਸੂਰਜ ਬਸੰਤ, ਚੰਦ ਸੂਰਜ ਚੰਦ ਸੂਰਜ ਜਾ ਕੇ ਤਪਤ ਰਸੋਈ, ਬਸੰਤ ਤਾਕੇ ਕੱਪੜੇ ਧੋਈ। ਵੀ ਹਰ ਵੇਲੇ ਰਾਤ ਦੇ ਦਿਨ ਉਹਨਾਂ ਦੇ ਇੰਨਾ ਪੁੱਤਰ ਸੀ, ਸੌ ਲੱਖ ਸਵਾ ਲੱਖ ਪੋਤਰਾ ਸੀ, ਇੰਨੀ ਫੌਜ ਨੂੰ ਜਾਂ ਹੋਰ ਫੌਜਾਂ ਵੀ ਸੀ, ਉਹਨਾਂ ਨੂੰ ਰਾਸ਼ਨ ਪਾਣੀ ਛਕਾਉਣ ਲਈ ਰਾਤ ਦਿਨੇ ਪਾ ਚੰਦਰਮਾ ਦੀ ਚਾਨਣੀ ਵਿੱਚ ਰਾਤ ਨੂੰ ਤੇ ਦਿਨੇ ਸੂਰਜ ਦੀ ਰੋਸ਼ਨੀ ਵਿੱਚ ਵੀ ਭੱਠੀਆਂ ਤੇ ਚੁੱਲ੍ਹੇ ਜਿਹੜੇ ਤਪਦੇ ਰਹਿੰਦੇ ਸਨ, ਤੇ ਉਹਨਾਂ ਦੇ ਕੱਪੜੇ ਧੋਣ ਵਾਸਤੇ ਵੀ ਰਾਤ ਦਿਨ ਜਿਹੜੀ ਸੀ ਅੱਗ ਦੀਆਂ ਭੱਠੀਆਂ ਚੜ੍ਹੀਆਂ ਰਹਿੰਦੀਆਂ ਸਨ। ਭਾਵੇਂ ਇੰਨੇ ਜਾਣੇ ਆ, ਫਿਰ ਵੀ ਕਹਿੰਦੇ ਗੁਰਮਤਿ ਰਾਮੇ ਨਾਮ ਵਸਾਈ, ਅਸਤਰ ਰਹੇ ਨਾ ਕਾਤੋਂ ਜਾਈ। ਗੁਰੂ ਦੀ ਮੱਤ ਭਾਵ ਆਪਣੀ ਹਉਮੈ ਵਿੱਚ ਆ ਕੇ ਨਹੀਂ, ਗੁਰੂ ਦੀ ਮੱਤ ਮਾਗੋ ਪ੍ਰਮਾਤਮਾ ਦਾ ਨਾਮ ਸਿਮਰਨ, ਫਿਰ ਆਦਮੀ ਸਦਾ ਥਿਰ ਉਸ ਅਕਾਲ ਪੁਰਖ ਪ੍ਰਮਾਤਮਾ ਨਾਲ ਉਹਦਾ ਜਿਹੜਾ ਉਹ ਮੇਲ ਹੋ ਸਕਦਾ ਹੈ। ਕਿਉਂ ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਿਵਾਰ, ਕਹੋ ਨਾ ਥਿਰ ਕਿਛ ਨਹੀਂ ਸੁਪਨੇ ਜਿਉ ਸੰਸਾਰੇ। ਸੰਸਾਰ ਸੁਪਨੇ ਦੀ ਨਚਾਈਆਂ, ਜੋ ਵੀ ਚਲੇ ਗਏ ਉਹ ਵੀ ਨਹੀਂ ਸਦਾ ਤੇਰੇ ਇੱਥੇ ਰਹੇ। ਫਿਰ ਪਾਤਸ਼ਾਹ ਸਾਨੂੰ ਸਮਝਾਉਂਦੇ, ਨਰ ਇਹ ਸਾਚੀ ਜੀ ਦਾ ਸਾਚੀ ਜੀ ਧਾਰ, ਸਗਲ ਜਗਤ ਜੈਸੇ ਸੁਪਨਾ ਬਿਨਸਤ ਲਗਤ ਨਾ ਬਾਰ। ਇਹ ਸਾਰਾ ਸੰਸਾਰ ਜਿਹੜਾ ਸੁਪਨੇ ਦੀ ਨਿਆਈ ਹੈ, ਇਹਨੂੰ ਨਾਸ ਹੁੰਦਿਆਂ ਕੋਈ ਜ਼ਿਆਦਾ ਦੇਰ ਨਹੀਂ ਲੱਗਦੀ। ਬਾਰੂ ਭੀਤ ਬਣਾਈ ਰਚਪਤ ਰਹਿਤ ਨਹੀਂ ਦਿਨ ਚਾਰ। ਜਿੱਦਾਂ ਰੇਤ ਦੀ ਕੰਧ ਹੋਵੇ ਤਾਂ ਚਾਰ ਦਿਨ ਵਾਸਤੇ ਹੁੰਦਾ। ਧਨ ਜੋਬਨ ਅਲ ਮੁਠੜਾ ਨੱਠ ਰਹੀਏ ਦਿਨ ਚਾਰ। ਧਨ ਆ ਜਵਾਨੀ ਹੈ ਤੇ ਬਾਕੀ ਜਿਹੜਾ ਵੀ ਸੰਸਾਰ ਦੇ ਵਿੱਚ ਫੁੱਲ ਆ ਉਹ ਵੀ ਚਾਰ ਦਿਨ ਦਾ, ਪ੍ਰਾਹੁਣਾ ਵੀ ਚਾਰ ਦਿਨ ਤੱਕ ਹੀ ਹੁੰਦਾ ਹੈ। ਭਾਵੇਂ ਸਾਰਾ ਸਦਾ ਹਮੇਸ਼ਾ ਰਹਿਣ ਵਾਲੇ ਨਹੀਂ, ਸਾਡੇ ਨਾਲ ਸਾਥ ਨਹੀਂ ਜਾਣਾ, ਇਹ ਸਾਡੇ ਅੰਗ ਸੰਗ ਨਹੀਂ ਨਾ ਰਹਿਣਾ, ਇਹ ਓਨਾ ਚਿਰ ਹੀ ਆ ਜਦ ਤੱਕ ਆਪਾਂ ਇਸ ਸੰਸਾਰ 'ਚ ਜੀਂਦੇ ਹਾਂ। ਤੇ ਇਹਨਾਂ ਦੇ ਵਿੱਚ ਨਾਮ ਪਾਤਸ਼ਾਹ ਕਹਿੰਦੇ ਉਰਝਿਓ ਨਾ ਤੈਸੇ ਹੀ ਇਹ ਸੁਖ ਮਾਇਆ ਕਿ ਉਰਝਿਓ ਕਹਾਂ ਗਵਾਰ। ਜਿਸ ਤਰ੍ਹਾਂ ਇਹ ਰੇ- ਰੇਤ ਦੀ ਕੰਧ ਵਰਗਾ ਹੈ, ਸੰਸਾਰ ਸੁਪਨੇ ਦੀ ਨਿਆਈ ਆ, ਇਸ ਤਰ੍ਹਾਂ ਸੰਸਾਰ ਦੇ ਸੁੱਖ ਵੀ ਇਹ ਥੋੜ੍ਹੇ ਸਮੇਂ ਵਾਸਤੇ ਨੇ। ਇਹਦੇ ਵਿੱਚ ਆਪਾਂ ਉਲਝ ਕੇ ਪਰਮਾਤਮਾ ਨੂੰ ਭੁੱਲ ਜਾਂਦੇ ਹਾਂ। ਪਾਤਸ਼ਾਹ ਕਹਿੰਦੇ ਇਹ ਵੀ ਸਾਡੀ ਮੂਰਖਤਾ ਹੈ, ਇਹ ਸੁੱਖ ਹਮੇਸ਼ਾ ਨਹੀਂ ਰਹਿਣੇ, ਤੇ ਜੇ ਸੁੱਖ ਤੋਂ ਬਾਅਦ ਦੁੱਖ ਵੀ ਆਉਣਾ, ਦਿਨ ਤੋਂ ਬਾਅਦ ਰਾਤ ਆਉਣੀ, ਭਾਵ ਹਮੇਸ਼ਾ ਇੱਕੋ ਜਿਹੇ ਦਿਨ ਨਹੀਂ ਰਹਿਣੇ। ਇਸ ਕਰਕੇ ਪਾਤਸ਼ਾਹ ਕਹਿੰਦੇ ਅਜੇ ਤੇਰਾ ਵਿਗੜਿਆ ਕੁਛ ਨਹੀਂ, ਅਜੂ ਸਮਝ ਕਛ ਬਿਗੜਿਓ ਨਾਹੀ ਭਜ ਲੈ ਰਾਮ ਰਾਰ। ਤੂੰ ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਉਹਦਾ ਸਿਮਰਨ ਕਰ ਲਾ, ਉਹ ਤੇਰੇ ਨਾਲ ਜਾਣਾ। ਇਸ ਕਰਕੇ ਪਾਤਸ਼ਾਹ ਸਾਨੂੰ ਸੁਚੇਤ ਕਰ ਰਹੇ ਨੇ ਵੀ ਇਹ ਸੰਸਾਰ ਨੂੰ ਸੁਪਨੇ ਦੀ ਨਿਆਈਂ ਜਾਣ, ਇਹਦੇ ਨਾਲ ਮੋਹ ਨਾ ਪਾ, ਇਹਦੇ ਮੋਹ ਵਿੱਚ ਪਾ ਕੇ ਪਰਮਾਤਮਾ ਨੂੰ ਨਾ ਵਿਸਰ ਜਾ, ਉਹਨੂੰ ਹਰ ਵੇਲੇ ਯਾਦ ਰੱਖ। ਫਿਰ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ, ਝੂਠੇ ਮਾਨ ਕਹਾਂ ਕਰੇ ਜਗ ਸੁਪਨੇ ਜਿਉ ਜਾਨ, ਇਸਮੇਂ ਕਛ ਤੇਰੋ ਨਹੀਂ ਨਾਨਕ ਕਿਹੋ ਬਖਾਨ।
ਤੇ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ ਬੜੀ ਚੰਗੀ ਤਰ੍ਹਾਂ ਕਿ ਸੁਚੇਤ ਕਰ ਰਹੇ ਨੇ ਵੀ ਇਹ ਸੰਸਾਰ ਵਿੱਚ ਤੇਰੇ ਕੋਈ ਨਾਲ ਕੋਈ ਨਹੀਂ ਚੀਜ਼ ਨਿਭਣੀ, ਇਹ ਤੁਹਾਨੂੰ ਦੱਸ ਰਹੇ ਹਾਂ। ਇਸ ਕਰਕੇ ਇਹ ਝੂਠਾ ਮਾਣ ਨਾ ਕਰ ਵੀ ਮੇਰੇ ਕੋਲ ਜਾਇਦਾਦ ਬਹੁਤੀ ਆ, ਮੇਰੇ ਕੋਲ ਘਰ ਬਹੁਤ ਵੱਡਾ ਹੈ, ਮੇਰਾ ਪਰਿਵਾਰ ਬਹੁਤ ਵੱਡਾ ਹੈ। ਝੂਠੇ ਮਾਨ ਕਹਾਂ ਕਰੇ ਜਗ ਸੁਪਨੇ ਜਿਉ ਜਾਣੇ, ਸੰਸਾਰ ਨੂੰ ਸੁਪਨੇ ਦੀ ਨਿਆਈ ਸਮਝ। ਭਾਵ ਇਹ ਸੰਸਾਰ ਨੂੰ ਸੁਪਨਾ ਸੱਚਾ ਨਹੀਂ ਹੈ। ਸੁਪਨਾ ਵਿੱਚ ਜੋ ਚੀਜ਼ ਵੇਖਦੇ ਹਾਂ, ਜਦੋਂ ਜਾਗ ਖੁੱਲ੍ਹਦੀ ਉਦੋਂ ਹੀ ਕੁਛ ਵੀ ਨਹੀਂ ਹੁੰਦਾ, ਪਰ ਅਸੀਂ ਫਿਰ ਪਛਤਾਉਂਦੇ ਹਾਂ ਕੀ ਵੇਖਿਆ ਸੁਪਨੇ 'ਚ, ਉਹ ਫਿਰ ਸਮਝ ਨਹੀਂ ਆਉਂਦੀ। ਕਈ ਵਾਰ ਉਹਦੀ ਵਿਚਾਰ ਵੀ ਕਰਦੇ ਹਾਂ, ਕਿਸੇ ਨਾਲ ਹੋਰ ਨਾਲ ਵੀ ਗੱਲਾਂ ਕਰਦੇ, ਰਾਤ ਨੂੰ ਮੈਨੂੰ ਆਹ ਸੁਪਨਾ ਆਇਆ। ਅਤੇ ਸੁਪਨੇ ਉਹ ਆਉਂਦੇ ਨੇ ਜੋ ਆਪਾਂ ਉਹ ਸ਼ਾਮ ਨੂੰ ਸੌਣ ਲੱਗਿਆਂ ਉਹ ਗੱਲਾਂ ਕਰਦੇ ਬਾਤਾਂ, ਉਹ ਸੁਪਨੇ ਸਬਕੌਂਸ਼ੀਅਸ ਸਾਨੂੰ ਉਹ ਗੱਲਾਂ ਜੋ ਦਿਨੇ ਵਿਚਰਦੇ ਆ, ਉਹ ਸਾਰੀਆਂ ਗੱਲਾਂ ਰਾਤ ਸੁਪਨੇ 'ਚ ਆਉਂਦੀਆਂ ਨੇ ਅਤੇ ਉਹ ਸੱਚੀਆਂ ਤਾਂ ਹੁੰਦੀਆਂ ਨੇ। ਇਸੇ ਕਰਕੇ ਸਾਨੂੰ ਹੁਕਮ ਹੈ ਰਾਤ ਨੂੰ ਕੀਰਤਨ ਸੋਹਲੇ ਦਾ ਪਾਠ ਕਰਨਾ, ਭਾਵ ਸੌਣ ਲੱਗਿਆਂ ਉਸ ਪਰਮਾਤਮਾ ਦਾ ਨਾਮ ਜਪਦੇ ਜਪਦੇ ਜੇ ਸੌਂ ਜਾਓ ਅਤੇ ਕਈ ਵਾਰੀ ਸੁਪਨੇ ਵਿੱਚ ਸਾਨੂੰ ਪਰਮਾਤਮਾ ਦਾ ਉਹ ਸ਼ਬਦ ਚੱਲ ਰਹੇ ਹੁੰਦੇ ਜਿਹੜੇ ਦਿਨੇ ਸਾਨੂੰ ਯਾਦ ਨਹੀਂ ਹੁੰਦੇ। ਇਸੇ ਕਰਕੇ ਕਬੀਰ ਸਾਹਿਬ ਬਹੁਤ ਵਡਿਆਈ ਦਿੰਦੇ ਆ, ਕਬੀਰ ਸੁਪਨੇ ਹੂੰ ਬਰੜਾਏ ਕੇ ਜਾ ਮੁਖ ਨਿਕਸੇ ਰਾਮ, ਤਾਕੇ ਪਾਕੀ ਪਾਹਣੀ ਤਾ ਤਾ ਮੇਰੇ ਤਨ ਕਾ ਚਾਮ। ਆਂਦੇ ਵੀ ਜਿਸ ਬੰਦੇ ਨੇ ਕਦੇ ਸੁਪਨੇ 'ਚ ਬਰੜਾ ਕੇ ਵੀ ਵਾਹਿਗੁਰੂ ਕਿਹਾ, ਉਹਦਾ ਨਾਮ ਲਿਆ ਹੈ, ਤੇ ਉਹਦੀ ਇੰਨੀ ਵਡਿਆਈ ਹੈ, ਉਹ ਬੰਦਾ ਧੰਨਤਾ ਦੇ ਯੋਗ ਹੈ। ਤੇ ਮੇਰੇ ਸਰੀਰ ਦੀ ਚਮੜੀ ਹੋਵੇ ਤੇ ਉਹਦੀ ਪੈਰ ਦੀ ਜੁੱਤੀ ਹੋਵੇ, ਪਾਤਸ਼ਾਹ ਇੰਨੀ ਵਡਿਆਈ ਦੇ ਰਹੇ ਆ। ਤੇ ਇਸ ਤਰ੍ਹਾਂ ਜੇ ਰਾਤ ਨੂੰ ਸੌਣ ਲੱਗਿਆਂ ਆਪਾਂ ਉਸ ਪਰਮਾਤਮਾ ਦਾ ਨਾਮ ਲਈਏ ਤੇ ਫਿਰ ਸਾਨੂੰ ਸੁਪਨੇ ਨਹੀਂ ਆਉਣਗੇ। ਪਰ ਇਸ ਇਹ ਸੁਪਨਿਆਂ ਬਾਰੇ ਸਾਨੂੰ ਜਿੱਦਾਂ ਦੱਸਿਆ ਵੀ ਉਹ ਸਵੇਰੇ ਜਦੋਂ ਜਾਗ ਆਉਂਦੀ ਖੁੱਲ੍ਹਦੀ ਕੁਛ ਨਹੀਂ ਹੁੰਦਾ, ਇਸੇ ਤਰ੍ਹਾਂ ਸੰਸਾਰ ਸੁਪਨੇ ਦੀ ਨਿਆਈ ਆ, ਇਹਦੇ ਨਾਲ ਮੋਹ ਨਹੀਂ ਪਾਉਣਾ ਚਾਹੀਦਾ। ਇਸ ਕਰਕੇ ਇਹ 'ਚੋਂ ਨਿਰਲੇਪ ਰਹਿ ਕੇ ਉਸ ਅਕਾਲ ਪੁਰਖ ਪਰਮਾਤਮਾ ਨੂੰ ਹਰ ਵੇਲੇ ਯਾਦ ਕਰਨਾ ਚਾਹੀਦਾ। ਕਿਉਂ ਜੇ ਸੰਸਾਰ ਨਾਲ ਮੋਹ ਪਾਵਾਂਗੇ ਤੇ ਅਕਾਲ ਪੁਰਖ ਨਾਲ ਮੋਹ ਟੁੱਟ ਜਾਏਗਾ। ਮੋਹ ਤੇ ਇੱਕ ਨਾਲ ਹੀ ਪੈਣਾ, ਦੋਵਾਂ ਨਾਲ ਨਹੀਂ ਮੋਹ ਪੈ ਸਕਦਾ। ਤੇ ਬਾਦਸ਼ਾਹ ਇੱਥੇ ਕਹਿੰਦੇ ਇਹ ਝੂਠਾ ਮੋਹ ਹੋਏਗਾ। ਲਬ ਤਾਂ ਨੇਹ ਕਿਆ ਨੇਹ, ਲਬ ਤਾਂ ਕੂੜਾ ਨੇਹੁ, ਵੀ ਜਿੱਥੇ ਲਾਲਚ ਹੈ ਉਹ ਝੂਠਾ ਨੇਹ ਹੋਊਗਾ, ਸੱਚਾ ਨੇਹ ਨਹੀਂ ਹੋ ਸਕਦਾ। ਇਸ ਕਰਕੇ ਇਹ ਸੰਸਾਰ ਝੂਠਾ ਹੈ, ਇਹਦੇ ਨਾਲ ਨਹੀਂ ਮੋਹ ਪਾਉਣਾ। ਉਹ ਅਕਾਲ ਪੁਰਖ ਪਰਮਾਤਮਾ ਜੋ ਸੱਚ ਆ, ਆਦਿ ਸੱਚ, ਜੁਗਾਦਿ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ, ਉਹ ਹਮੇਸ਼ਾ ਉਹਨੇ ਸਾਡੇ ਨਾਲ ਨਿਭਣਾ, ਉਹਦੇ ਨਾਲ ਪਿਆਰ ਕਰਨਾ ਚਾਹੀਦਾ। ਤੇ ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਸਾਨੂੰ ਇਹ ਸੋਝੀ ਦੇਣ ਵੀ ਇਹ ਸੰਸਾਰ ਨਾਸ਼ਵਾਨ ਹੈ, ਇਹਨੂੰ ਸੁਪਨੇ ਦੀ ਨਿਆਈਂ ਸਮਝਣਾ ਤੇ ਇਹ ਤੋਂ ਨਿਰਲੇਪ ਰਹਿ ਕੇ ਸੰਸਾਰ 'ਚ ਜੀਣਾ ਤੇ ਉਸ ਅਕਾਲ ਪੁਰਖ ਪਰਮਾਤਮਾ ਨੂੰ ਹਰ ਵੇਲੇ ਯਾਦ ਕਰਨਾ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਸਾਡਾ ਵੀ ਜੀਵਨ ਸਫਲਾ ਹੋ ਸਕੇ, ਉਸ ਅਕਾਲ ਪੁਰਖ ਪਰਮਾਤਮਾ ਦਾ ਸਿਮਰਨ ਕਰਕੇ ਉਹਦੇ ਨਾਲ ਮਿਲ ਸਕੀਏ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।